ਦੁਨੀਆ ਦੇ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਜਦੋਂ ਵੀ ਪੁਲਿਸ ਵਾਲਿਆਂ ਲਈ ਜਾਂ ਆਰਮੀ ਦੇ ਲਈ ਕੋਈ ਵੀ ਵਹੀਕਲ ਲਏ ਜਾਂਦੇ ਆ, ਤਾਂ ਉਹਨਾਂ ਨੂੰ ਕੋਈ ਸਟਾਈਲ ਕਰਕੇ ਜਾਂ ਉਹਨਾਂ ਦੀ ਦਿੱਖ ਕਰਕੇ, ਲਗਜ਼ਰੀ ਕਰਕੇ ਨਹੀਂ ਲਿਆ ਜਾਂਦਾ। ਉਹਨਾਂ ਨੂੰ ਲਿਆ ਜਾਂਦਾ ਵਾ ਉਹਨਾਂ ਦੀ ਪਾਵਰ ਕਰਕੇ, ਉਹਨਾਂ ਦੀ ਪ੍ਰੈਕਟੀਕੈਲਿਟੀ ਕਰਕੇ ਕਿ ਨਾਰਮਲ ਕੰਡੀਸ਼ਨਸ ਦੇ ਵਿੱਚ ਇਹ ਕਿੰਨਾ ਕੁ ਬਿਹਤਰ ਪਰਫਾਰਮ ਕਰ ਸਕਦੀਆਂ। ਪਰ ਇੱਥੇ ਇੱਕ ਕੰਟਰੀ ਆ ਜਿਹੜਾ ਇਸ ਰੂਲ ਨੂੰ ਨਹੀਂ ਮੰਨਦਾ। ਉਹਨਾਂ ਦੇ ਲਈ ਕਾਰਾਂ ਇੱਕ ਪਾਸੇ ਜਿੱਥੇ ਪ੍ਰੈਕਟੀਕੈਲਿਟੀ ਤਾਂ ਹੈ, ਪਰ ਨਾਲ ਦੀ ਨਾਲ ਹੀ ਉਸ ਕੰਟਰੀ ਦਾ ਸਟੇਟਸ ਦਿਖਾਉਣ ਦਾ ਵੀ ਇੱਕ ਜਰੀਆ ਵਾ। ਤੇ ਆਪਾਂ ਗੱਲ ਕਰ ਰਹੇ ਹਾਂ ਅੱਜ ਯੂ ਏ ਈ ਦੀ। ਤੇ ਯੂ ਏ ਈ ਦਾ ਆਪਣੀ ਪੁਲਿਸ ਨੂੰ ਇਸ ਤਰ੍ਹਾਂ ਦੀਆਂ ਲਗਜ਼ਰੀ ਕਾਰਾਂ ਜਾਂ ਕਹਿ ਲਓ ਕਿ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਕਾਰਾਂ ਦੇਣ ਦਾ ਟ੍ਰੈਂਡ ਸ਼ੁਰੂ ਹੁੰਦਾ ਵਾ ਸਾਲ ਦੋ ਹਜ਼ਾਰ ਤੇਰਾਂ ਤੋਂ, ਜਦੋਂ ਯੂ ਏ ਈ ਨੇ ਆਪਣੀ ਪੁਲਿਸ ਵਾਲੇ ਨੂੰ ਕਿਹੜੀ ਕਾਰ ਦਿੱਤੀ? ਲੈਂਬੋਰਗਿਨੀ। ਤਾਂ ਉਹਦੇ ਪਿੱਛੇ ਸਿਰਫ ਇੱਕੋ ਕਾਰਨ ਸੀ ਉਸ ਟਾਈਮ ਦੇ ਉੱਪਰ, ਉਹ ਇਹ ਸੀ ਕਿ ਦੁਬਈ ਦੀ ਇਮੇਜ, ਯੂ ਏ ਈ the image actually ਪੂਰੀ ਦੁਨੀਆ ਦੇ ਵਿੱਚ ਹੋਰ ਵੀ ਜ਼ਿਆਦਾ ਚੰਗੀ ਕਰਨੀ ਤੇ ਯੂ ਏ ਈ ਨੂੰ ਇੱਕ ਦੁਨੀਆ ਦੇ ਸਭ ਤੋਂ ਅਮੀਰ ਦੇਸ਼ ਦੇ ਤੌਰ ਦੇ ਉੱਪਰ ਦਿਖਾਉਣਾ। ਇਹਦੇ ਪਿੱਛੇ ਹੁਣ ਇੱਕ ਹੋਰ ਵੀ ਕਾਰਨ ਆ, ਉਹ ਇਹ ਆ ਕਿ ਉਹਨਾਂ ਦੀ ਜਿਹੜੀ ਪੁਲਿਸ ਆ, ਉਹਦੀ ਜਿਹੜੀ ਇਮੇਜ ਆ, ਉਹ ਉਹਨਾਂ ਦੀ ਪਬਲਿਕ ਦੇ ਨਾਲ ਨਾਲ ਬੈਲੈਂਸ ਕਰਕੇ ਚੱਲੇ, ਕਿਉਂਕਿ ਯੂ ਏ ਈ ਨੂੰ ਮੰਨਿਆ ਜਾਂਦਾ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੇ ਰਹਿਣ ਵਾਲੀ ਥਾਂ। ਤੇ ਇਹ ਉਹ ਕੰਟਰੀ ਆ ਤੇ ਇਹਦੇ ਦੋਨੇ ਵੱਡੇ ਸ਼ਹਿਰ ਉਹ ਵਾਲੇ ਸ਼ਹਿਰ ਨੇ ਜਿੱਥੇ ਆਮ ਸ਼ਹਿਰੀਆਂ ਦੇ ਕੋਲੇ ਵੀ ਬਿਲਕੁਲ ਹਾਈ ਐਂਡ ਸੁਪਰ ਐਕਸਪੈਂਸਿਵ ਕਾਰਾਂ ਰਹਿੰਦੀਆਂ ਨੇ। ਤਾਂ ਜੇ ਇਸੇ ਕੰਟਰੀ ਦੀ ਪੁਲਿਸ ਦੇ ਕੋਲੇ ਬਿਲਕੁਲ ਹੀ ਸਿੰਪਲ ਕਾਰਾਂ ਹੋਣਗੀਆਂ ਤਾਂ ਕਿਸੇ ਵੀ ਤਰ੍ਹਾਂ ਦਾ ਲੋਕਾਂ ਦੇ ਵਿੱਚ ਡਰ ਨਹੀਂ ਬੈਠੂਗਾ। ਤਾਂ ਉੱਥੋਂ ਦੀ ਪੁਲਿਸ ਨੂੰ ਉੱਥੋਂ ਦੇ ਲੋਕਾਂ ਦੇ ਬਰਾਬਰ ਦਾ ਕਰਨ ਦੇ ਲਈ ਯੂ ਏ ਈ ਦੀ ਗਵਰਨਮੈਂਟ ਨੇ ਇੱਕ ਪੂਰੀ ਦੀ ਪੂਰੀ ਫਲੀਟ ਤਿਆਰ ਕਰਤੀ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਮਹਿੰਗੀਆਂ ਤੇ ਸਭ ਤੋਂ ਹਾਈ ਪਰਫਾਰਮੈਂਸ ਦੇਣ ਵਾਲੀਆਂ ਕਾਰਾਂ ਦੀ। ਤੇ ਅੱਜ ਦੇ ਆਪਣੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਸਾਰੀਆਂ ਦੀਆਂ ਸਾਰੀਆਂ ਕਾਰਾਂ ਦੀ। ਤੇ ਜਦੋਂ ਤੁਸੀਂ ਇਹਨਾਂ ਦੇ ਨਾਮ ਸੁਣੋਗੇ ਤਾਂ ਤੁਹਾਨੂੰ ਹੋ ਸਕਦਾ ਕਿ ਇਹ ਲੱਗੇ ਕਿ ਅਸਲ ਦੇ ਵਿੱਚ ਇਹ ਕਿਸੇ ਪੁਲਿਸ ਵਾਲਿਆਂ ਦੀ ਕਾਰਾਂ ਦੀ ਫਲੀਟ ਨਹੀਂ ਹੈ, ਬਲਕਿ ਕਿਸੇ ਬਹੁਤ ਹੀ ਅਮੀਰ ਬੰਦੇ ਦੀ ਆਪਣੀ ਕਾਰਾਂ ਦੀ ਨਿੱਜੀ ਕਲੈਕਸ਼ਨ ਆ। ਤਾਂ ਆਪਾਂ ਸ਼ੁਰੂ ਕਰਾਂਗੇ ਦੁਬਈ ਦੀ ਪੁਲਿਸ ਦੀ ਸਭ ਤੋਂ ਜ਼ਿਆਦਾ ਮਹਿੰਗੀ ਕਾਰ ਤੋਂ, ਤੇ ਉਹ ਕਾਰ ਦਾ ਨਾਮ ਆ ਬੁਗਾਤੀ ਵੈਰਨ। ਤੇ ਇਹ ਕਾਰ ਆਉਂਦੀ ਆ ਇੱਕ ਬਹੁਤ ਹੀ ਜ਼ਿਆਦਾ ਪਾਵਰਫੁਲ ਅੱਠ litre quad turbocharged W sixteen engine ਦੇ ਨਾਲ, ਜਿਹੜਾ ਕਿ ਪ੍ਰੋਡਿਊਸ ਕਰਦਾ ਇੱਕ ਹਜ਼ਾਰ ਇੱਕ ਦੀ ਹਾਰਸ ਪਾਵਰ। ਆਪਣੀ ਟੌਪ ਸਪੀਡ ਚਾਰ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਇਹ ਸਿਰਫ ਸੌ ਕਿਲੋਮੀਟਰ ਦੀ ਸਪੀਡ ਫੜ ਲੈਂਦੀ ਆ ਦੋ ਸੈਕਿੰਡ ਦੇ ਅੰਦਰ ਅੰਦਰ। ਤੇ ਇਹਦੀ ਇੱਕ ਕਾਰ ਦੀ ਕੀਮਤ ਆ ਸੋਲਾਂ ਲੱਖ ਡਾਲਰ। ਦੂਸਰੀ ਕਾਰ ਆ ਲੈਂਬੋਰਗਿਨੀ ਅਵੈਂਤਾਦੋਰ ਐਲ ਪੀ ਸੱਤ ਸੌ ਚਾਰ, ਛੇ ਪੁਆਇੰਟ ਪੰਜ ਲੀਟਰ ਦਾ ਵੀ ਬਾਰਾਂ ਇੰਜਣ ਆ ਤੇ ਛੇ ਸੌ ਇਕਾਨਵੇਂ ਦੀ ਹਾਰਸ ਪਾਵਰ ਇਹ ਕਾਰ ਪ੍ਰੋਡਿਊਸ ਕਰਦੀ ਆ। ਇਸ ਕਾਰ ਦੀ ਮੈਕਸੀਮਮ ਸਪੀਡ ਆ ਤਿੰਨ ਸੌ ਉਣੰਜਾ ਕਿਲੋਮੀਟਰ ਪਰ ਘੰਟਾ, ਤੇ ਜਿਹੜੀ ਕਿ ਸੌ ਕਿਲੋਮੀਟਰ ਦੀ ਸਪੀਡ ਦੇ ਉੱਪਰ ਸਿਰਫ ਦੋ ਪੁਆਇੰਟ ਨੌਂ ਸੈਕਿੰਡ ਦੇ ਵਿੱਚ ਚਲੀ ਜਾਂਦੀ ਆ। ਤਾਂ ਕਿਸੇ ਵੀ ਇਨਸਾਨ ਨੂੰ ਕ੍ਰਾਈਮ ਕਰਨ ਤੋਂ ਬਾਅਦ ਜੇ ਇਹ ਵਾਲੀਆਂ ਕਾਰਾਂ ਉਹਦਾ ਪਿੱਛਾ ਕਰਦੀਆਂ ਨੇ ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਾਂਸ ਨਹੀਂ ਹੈ ਉਸ ਇਨਸਾਨ ਦੇ ਬਚ ਨਿਕਲਣ ਦਾ।
ਹੁਣ ਨੰਬਰ ਆਉਂਦਾ ਦੁਨੀਆ ਦੀ ਸਭ ਤੋਂ ਆਈਕੋਨਿਕ ਕਾਰ ਦਾ, ਰੋਲਸ ਰਾਇਸ। ਰੋਲਸ ਰਾਇਸ ਵਾਲਿਆਂ ਨੇ ਖੁਦ ਵੀ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਕਦੇ ਕਿਸੇ ਦੇਸ਼ ਦੀ ਪੁਲਿਸ ਨੂੰ ਅਸੀਂ ਆਪਣੀਆਂ ਕਾਰਾਂ ਵੇਚਾਂਗੇ, ਕਿਉਂਕਿ ਇੱਕ ਟਾਈਮ ਤੱਕ ਦੁਨੀਆ ਦੇ ਵਿੱਚ ਸਿਰਫ ਗਿਣੀਆਂ ਚੁਣੀਆਂ ਰੋਲਸ ਰਾਇਸ ਹੁੰਦੀਆਂ ਸੀ ਤੇ ਉਹ ਵੀ ਸਿਰਫ ਦਿੱਤੀਆਂ ਜਾਂਦੀਆਂ ਸੀ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਰਾਜਿਆਂ ਤੇ ਰਾਣੀਆਂ ਨੂੰ। ਤੇ ਇਹ ਵਾਲੀ ਕਾਰ ਸਪੈਸੀਫਿਕ ਦੁਬਈ ਪੁਲਿਸ ਦੇ ਲਈ ਪ੍ਰੈਕਟੀਕਲਿਟੀ ਦੇ ਨਾਲੋਂ ਸ਼ੋਅ ਬਿਜ਼ਨਸ ਜ਼ਿਆਦਾ ਵਾ, ਕਿਉਂਕਿ ਇਸ ਕਾਰ ਨੂੰ ਤੁਸੀਂ ਦੁਬਈ ਦੇ ਅਲੱਗ-ਅਲੱਗ ਥਾਵਾਂ, ਸਭ ਤੋਂ ਜ਼ਿਆਦਾ ਪਪੂਲਰ ਮੋੜਾਂ ਦੇ ਉੱਪਰ, ਚੌਰਾਹਿਆਂ ਦੇ ਉੱਪਰ ਖੜੀ ਹੋਈ ਦੇਖ ਸਕਦੇ ਹੋ। ਹੁਣ ਵਾਰੀ ਆਉਂਦੀ ਆ ਲੈਂਬੋਰਗਿਨੀ ਦੀ ਉਸ ਕਾਰ ਦੀ ਜਿਹਨੂੰ ਸਪੈਸ਼ਲੀ ਦੁਬਈ ਪੁਲਿਸ ਦੇ ਲਈ ਡਿਜ਼ਾਈਨ ਕੀਤਾ ਗਿਆ, ਲੈਂਬੋਰਗਿਨੀ ਉਰਸ ਪਰਫਾਰਮਨੇਟ। ਹੁਣ ਇਹਦੇ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਜੂ ਕਿ ਇਹ ਆਪਣੀ ਪਰਫਾਰਮੈਂਸ ਦੇ ਲਈ ਜਾਣੀ ਜਾਂਦੀ ਆ। ਇਸ ਇੱਕ ਕਾਰ ਦੀ ਕੀਮਤ ਆ ਦੋ ਲੱਖ ਅੱਸੀ ਹਜ਼ਾਰ ਪਾਉਂਡ। ਸਭ ਤੋਂ ਰੀਸੈਂਟ ਕਾਰ ਜਿਹੜੀ ਦੁਬਈ ਪੁਲਿਸ ਦੀ ਫਲੀਟ ਦੇ ਵਿੱਚ ਸ਼ਾਮਲ ਹੋਈ ਆ, ਉਹ ਹੈ ਟੈਸਲਾ, ਟੈਸਲਾ ਸਾਈਬਰ ਟਰੱਕ, ਕਿਉਂਕਿ ਹੁਣ ਸ਼ੇਖਾਂ ਨੇ ਸੋਚਿਆ ਕਿ ਇੰਨਾ ਜ਼ਿਆਦਾ ਪੈਸਾ ਹੈ, ਹਰ ਤਰ੍ਹਾਂ ਦੀ ਦੁਨੀਆ ਦੀ ਕਹਿੰਦੀ ਕਹਾਉਂਦੀ ਕਾਰ ਲੈਣੀ ਆ, ਤਾਂ ਫਿਰ ਟੈਸਲਾ ਨੂੰ ਪਿੱਛੇ ਕਿਉਂ ਛੱਡਿਆ ਜਾਵੇ? ਤੇ ਸੈਕੰਡਲੀ, ਜੇ ਇੰਨਾ ਡਾਈਵਰਸੀਫਾਈ ਕਰਨਾ ਹੀ ਆ ਕੰਮ, ਤਾਂ ਕਿਉਂ ਨਾ ਇਲੈਕਟ੍ਰਿਕ ਕਾਰਾਂ ਨੂੰ ਵੀ ਆਪਣੀ ਫਲੀਟ ਦੇ ਵਿੱਚ ਜੋੜਿਆ ਜਾਏ। ਅੱਠ ਸੌ ਹਾਰਸ ਪਾਵਰ ਜਨਰੇਟ ਕਰਨ ਵਾਲੀ ਇਹ ਵਾਲੀ ਕਾਰ ਸੌ ਕਿਲੋਮੀਟਰ ਦੀ ਸਪੀਡ ਫੜ ਲੈਂਦੀ ਆ ਸਿਰਫ ਚਾਰ ਸੈਕਿੰਡ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਇਲੈਕਟ੍ਰਿਕ ਕਾਰ ਦੀ, ਤੇ ਇਹ ਕਾਰ ਆ Audi R S e-tron G T, ਇੱਕ ਹੋਰ ਇਲੈਕਟ੍ਰਿਕ ਕਾਰ। ਤੇ ਇਹ ਕਾਰ ਇੰਨੀ ਕੁ ਛੇਤੀ ਚਾਰਜ ਹੋ ਜਾਂਦੀ ਆ ਕਿ ਇਹਨੂੰ ਅੱਸੀ ਪਰਸੈਂਟ ਤੱਕ ਇਹਦੀ ਬੈਟਰੀ ਨੂੰ ਚਾਰਜ ਕਰਨ ਦੇ ਵਿੱਚ ਲੱਗਦੇ ਆ ਸਿਰਫ ਬਾਈ ਮਿੰਟ, ਤੇ ਇਹਦੀ ਟੋਟਲ ਰੇਂਜ ਹੈ ਇੱਕ ਵਾਰ ਚਾਰਜ ਹੋਣ ਤੋਂ ਬਾਅਦ ਚਾਰ ਸੌ ਬਹੱਤਰ ਕਿਲੋਮੀਟਰ। ਨਾਲ ਦੀ ਨਾਲ ਹੀ ਇਹ ਛੇ ਸੌ ਬਹੱਤਰ ਹਾਰਸ ਪਾਵਰ ਪ੍ਰੋਡਿਊਸ ਕਰਦੀ ਆ। ਇਹਦਾ ਮਤਲਬ ਆ ਕਿ ਜੇ ਕਿਸੇ ਵੀ ਕ੍ਰਿਮੀਨਲ ਨੇ ਸਿਰਫ ਇਹ ਦੇਖ ਕੇ ਕੋਈ ਕ੍ਰਾਈਮ ਕਰਤਾ ਕਿ ਚਲੋ ਇਹ ਤਾਂ ਇਲੈਕਟ੍ਰਿਕ ਕਾਰ ਆ, ਬੈਟਰੀ ਇਹਦੀ ਕਦੋਂ ਕੁ ਜਾ ਕੇ ਚਾਰਜ ਹੋਊਗੀ, ਤਾਂ ਉਹ ਬਹੁਤ ਹੀ ਵੱਡੀ ਗਲਤੀ ਕਰ ਰਿਹਾ ਵਾ। ਹੁਣ ਇਹਨਾਂ ਤੋਂ ਅਗਲਾ ਨੰਬਰ ਆ ਸੱਤ ਸੌ ਸੱਤਰ ਐਨ ਐਮ ਦੀ ਟਾਰਕ ਪ੍ਰੋਡਿਊਸ ਕਰਨ ਵਾਲੀ ਬੈਂਟਲੇ ਦਾ। ਸੌ ਕਿਲੋਮੀਟਰ ਦੀ ਸਪੀਡ ਤੱਕ ਚਲੀ ਜਾਂਦੀ ਹੈ ਸਿਰਫ ਤਿੰਨ ਪੁਆਇੰਟ ਨੌਂ ਸੈਕਿੰਡ ਦੇ ਵਿੱਚ। ਤੇ ਦੁਬਈ ਪੁਲਿਸ ਦੀ ਟੋਟਲ ਫਲੀਟ ਦੇ ਵਿੱਚ ਸਭ ਤੋਂ ਮਹਿੰਗੀਆਂ ਕਾਰਾਂ ਦੇ ਵਿੱਚ ਹੈਗੀ ਆ ਬੈਂਟਲੇ ਦੀ ਇਹ ਵਾਲੀ ਕਾਰ, ਬੈਂਟਲੇ ਕੰਟੀਨੈਂਟਲ G T V eight। ਸੁਣੀ ਚੱਲੋ ਤੁਸੀਂ ਦੁਬਈ ਪੁਲਿਸ ਦੀ ਚੜ੍ਹਾਈ ਨੂੰ। ਵੱਡੀਆਂ ਸਾਰੀਆਂ ਲਗਜ਼ਰੀ ਕਾਰਾਂ ਲੈ ਲਈਆਂ, ਟੈਸਲਾ ਵੀ ਲੈ ਲਈ, ਤਾਂ ਫਿਰ ਹੁਣ ਦੁਨੀਆ ਦੀ ਅਗਲੀ ਇੱਕ ਸੁਪਰ ਪਾਵਰ ਬਣਨ ਜਾ ਰਹੇ ਦੇਸ਼ ਨੂੰ ਕਿਉਂ ਨਾਰਾਜ਼ ਕਰਨਾ? ਤਾਂ ਹੁਣ ਵਾਰੀ ਆਉਂਦੀ ਆ ਇੱਕ ਚਾਈਨੀਜ਼ ਕਾਰ ਦੀ, ਹੰਕੋਏ E H S nine। ਤਾਂ ਤੁਹਾਨੂੰ ਇੱਥੋਂ ਕਲੀਅਰ ਪਤਾ ਲੱਗ ਰਿਹਾ ਕਿ ਇਹ ਸਾਰੀਆਂ ਕਾਰਾਂ ਨੂੰ ਕੌਣ ਲੈ ਰਿਹਾ, ਬਹੁਤ ਹੀ ਜ਼ਿਆਦਾ ਅਮੀਰ ਬੰਦੇ ਜਿਨ੍ਹਾਂ ਦੇ ਕੋਲੇ ਬੇਇੰਤਹਾ ਦੌਲਤ ਆ। ਤੇ ਇਹ ਪੂਰੀ ਦੀ ਪੂਰੀ ਲਿਸਟ ਪੜ੍ਹ ਕੇ ਇਹ ਬਿਲਕੁਲ ਨਹੀਂ ਲੱਗ ਰਿਹਾ ਕਿ ਅਸਲ ਦੇ ਵਿੱਚ ਇਹਨਾਂ ਨੂੰ ਪੁਲਿਸ ਦੇ ਲਈ ਲਿਆ ਜਾ ਰਿਹਾ। ਇਹ ਐਵੇਂ ਲੱਗ ਰਿਹਾ ਕਿ ਕੋਈ ਬਹੁਤ ਹੀ ਅਮੀਰ ਬੱਚਾ ਵਾ, ਪਰ ਛੋਟਾ ਹਾਲੇ, ਤੇ ਉਹ ਸਿਰਫ ਆਪਣੇ ਸ਼ੌਕ ਪੂਰੇ ਕਰ ਰਿਹਾ, ਆਪਣੀ ਜ਼ਿੰਦਗੀ ਜਿਉ ਰਿਹਾ ਵਾ। ਇਸ ਤੋਂ ਅਗਲਾ ਨੰਬਰ ਹੈ ਉਸ ਕਾਰ ਦਾ ਜਿਹਨੂੰ ਸੁਪਰ ਪਾਵਰ ਕਾਰ ਦਾ ਦਰਜਾ ਦਿੱਤਾ ਜਾਂਦਾ ਉਹਦੀ ਪਰਫਾਰਮੈਂਸ ਕਰਕੇ, ਤੇ ਕਾਰ ਹੈ ਐਸਟਨ ਮਾਰਟਿਨ ਇੱਕ ਸੱਤ ਸੱਤ। ਸੱਤ ਪੁਆਇੰਟ ਤਿੰਨ ਲੀਟਰ ਦੇ ਵੀ ਬਾਰਾਂ ਇੰਜਣ ਦੇ ਨਾਲ ਇਹ ਕਾਰ ਆਉਂਦੀ ਆ, ਜ਼ਬਰਦਸਤ ਹਾਰਸ ਪਾਵਰ ਦੇ ਨਾਲ, ਪੂਰੀ ਜ਼ਬਰਦਸਤ ਸੱਤ ਸੌ ਪੰਜਾਹ ਹਾਰਸ ਪਾਵਰ ਦੇ ਨਾਲ।
ਸਪੈਸ਼ਲ ਤੇ ਪੂਰੀ ਦੁਨੀਆ ਦੇ ਵਿੱਚ ਇਹਦੇ ਸਿਰਫ ਸਤੱਤਰ ਹੀ ਮਾਡਲ ਡਿਜ਼ਾਈਨ ਕੀਤੇ ਗਏ ਆ। ਤੁਹਾਡੇ ਵਿੱਚੋਂ ਜਿਹੜੇ ਵੀ ਕੋਈ ਦੋਸਤ ਰੇਸਿੰਗ ਕਾਰਾਂ ਦੇ ਸ਼ੌਕੀਨ ਨੇ ਜਾਂ ਜਿਨ੍ਹਾਂ ਨੇ ਵੀਡੀਓ ਗੇਮ ਦੇ ਉੱਪਰ ਇਸ ਤਰ੍ਹਾਂ ਦੀਆਂ ਖੇਡਾਂ ਖੇਡੀਆਂ, ਉਹਨਾਂ ਨੂੰ ਇੱਕ ਨਾਮ ਚੰਗੀ ਤਰ੍ਹਾਂ ਦੇ ਨਾਲ ਯਾਦ ਹੋਊਗਾ, ਉਹ ਨਾਮ ਹੈ ਮਕਲੈਰਨ ਦਾ। ਤਾਂ ਹੁਣ ਦੁਬਈ ਦੇ ਸ਼ੇਖ ਕਹਿੰਦੇ ਕਿ ਸਾਨੂੰ ਮੈਕਲੈਰਨ ਵੀ ਚਾਹੀਦੀ ਆ। ਤਾਂ ਅਗਲੀ ਕਾਰ ਇਹਨਾਂ ਦੀ ਲਿਸਟ ਦੇ ਵਿੱਚ ਆਉਂਦੀ ਆ ਮਕਲੈਰਨ ਐਮ ਪੀ ਫੋਰ ਬਾਰਾਂ ਸੀ। ਇਹ ਕਾਰ ਸਿਰਫ ਇਹਨਾਂ ਨੇ ਆਪਣੇ ਸ਼ੋਅ ਪੀਸ ਦੇ ਤੌਰ ਦੇ ਉੱਪਰ ਰੱਖੀ ਹੋਈ ਆ ਤੇ ਜਦੋਂ ਵੀ ਇਹਨਾਂ ਦੇ ਕੋਈ ਆਪਣੇ ਸਰਕਾਰੀ ਸਮਾਗਮ ਹੁੰਦੇ ਆ, ਉਦੋਂ ਇਸ ਕਾਰ ਨੂੰ ਉੱਥੇ ਸ਼ੋਅ ਕੀਤਾ ਜਾਂਦਾ। ਕੀ ਤੁਸੀਂ ਕਦੇ ਇਹ ਸੋਚ ਸਕਦੇ ਹੋ ਕਿ ਕਿਸੇ ਪੁਲਿਸ ਦੀ ਫਲੀਟ ਦੇ ਕੋਲੇ, ਚਾਹੇ ਉਸ ਦੇਸ਼ ਦੇ ਕੋਲੇ ਕਿੰਨਾ ਵੀ ਪੈਸਾ ਹੋਵੇ, ਉਹਨਾਂ ਨੂੰ ਉਹ ਫਰਾਰੀ ਦੇਣਗੇ? ਪਰ ਦੁਬਈ ਦੇ ਸ਼ੇਖਾਂ ਨੇ ਇਹ ਵੀ ਕਰਕੇ ਦਿਖਾਇਆ, ਆਪਣੇ ਪੁਲਿਸ ਮੁਲਾਜ਼ਮਾਂ ਨੂੰ ਫਰਾਰੀਆਂ ਤੱਕ ਦੇਤੀਆਂ। ਜਿਵੇਂ ਉਹ ਸ਼ਾਹਰੁਖ ਖਾਨ ਹੋਣਾ ਦੀ ਇੱਕ ਬਹੁਤ ਹੀ ਫੇਮਸ ਫਿਲਮ ਸੀ ਦਿਲਵਾਲੇ ਦੁਲਹਨੀਆ ਲੈ ਜਾਏਂਗੇ, ਉਹਦੇ ਵਿੱਚ ਐਂਡ ਦੇ ਵਿੱਚ ਅਮਰੀਸ਼ ਪੁਰੀ ਕਾਜਲ ਹੋਣਾ ਨੂੰ ਕਹਿੰਦੇ ਆ, ਜਾ ਸਿਮਰਨ ਜੀ ਲੈ ਆਪਣੀ ਜ਼ਿੰਦਗੀ। ਆ ਬਿਲਕੁਲ ਉਸੇ ਤਰ੍ਹਾਂ ਦਾ ਹੋ ਰਿਹਾ ਕਿ ਜਾਓ ਮੁਲਾਜ਼ਮੋ, ਜਿਉਂ ਲਓ ਆਪਣੀ ਜ਼ਿੰਦਗੀ। ਲਿਸਟ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਆ। ਕੁਝ ਹੋਰ ਕਾਰਾਂ ਨੇ ਇਹਨਾਂ ਦੀਆਂ, ਮੈਂ ਤੁਹਾਨੂੰ ਉਹਨਾਂ ਦੇ ਨਾਮ ਸਿਰਫ ਪੜ੍ਹ ਕੇ ਹੁਣ ਸੁਣਾ ਦਿੰਨਾ। Mercedes A M G G sixty three Mansory, Lexus R C F। Lexus ਤਾਂ ਉੱਥੇ ਬਹੁਤ ਹੀ ਜ਼ਿਆਦਾ ਕਾਮਨ ਆ, ਮਤਲਬ ਹੁਣ ਲੈਵਲ ਇੱਕਦਮ ਥੱਲੇ ਡਿੱਗਿਆ। ਇਹ ਵਾਲੀਆਂ ਕਾਰਾਂ ਜਿਹੜੀਆਂ ਹੈ, ਇਹਨਾਂ ਨੇ ਆਪਣੀ ਨਾਰਮਲ ਲਿਸਟ 'ਚ ਨਹੀਂ ਪਾਈਆਂ ਹੋਈਆਂ ਸੀ। ਇਹ ਸਿਰਫ ਇਹਨਾਂ ਦੀਆਂ ਉਹ ਕਾਰਾਂ ਜਿਹੜੀਆਂ ਉਹਨਾਂ ਨੇ ਆਪਣੀ ਸਧਾਰਨ ਕਾਰਾਂ ਦੀ ਫਲੀਟ ਦੀ ਲਿਸਟ ਦੇ ਵਿੱਚ ਪਾਈਆਂ ਹੋਈਆਂ। ਤੇ ਹੁਣ ਤੁਸੀਂ ਹਾਲ ਦੇਖ ਲਓ, ਉਹਨਾਂ ਦੇ ਵਿੱਚੋਂ ਮਰਸੀਡੀਜ਼ ਤੇ ਲੈਕਸਸ ਇੱਕ ਨੇ, ਕਿਉਂਕਿ ਹੁਣ ਤੱਕ ਜਿਹੜੀਆਂ ਕਾਰਾਂ ਦੇ ਬਾਰੇ 'ਚ ਮੈਂ ਤੁਹਾਨੂੰ ਦੱਸਿਆ, ਉਹਨਾਂ ਦੇ ਵਿੱਚ ਮਰਸੀਡੀਜ਼ ਕਿਤੇ ਵੀ ਨਹੀਂ ਆਈ, ਤੇ ਜਿਹੜਾ ਇੱਕ ਨਾਰਮਲ ਇੰਡੀਅਨ ਦਾ ਸਿਰਫ ਸੁਪਨਾ ਮਾਤਰ ਆ। ਇਸ ਤੋਂ ਬਾਅਦ ਆ ਸ਼ੈਵਰਲੇ ਦੀ ਕਮਾਰੋ। ਅੰਮ੍ਰਿਤ ਮਾਨ ਹੋਣਾ ਨੇ ਆਪਣੇ ਇੱਕ ਗਾਣੇ ਦੇ ਵਿੱਚ ਕਮਾਰੋ ਦੀ ਬਹੁਤ ਤਾਰੀਫ ਕੀਤੀ ਸੀ, ਮੈਨੂੰ ਹਾਲੇ ਵੀ ਯਾਦ ਆ। ਫੋਰਡ ਮਸਟੈਂਗ, ਮਤਲਬ ਇਹ ਤਾਂ ਨਾਰਮਲ ਨਹੀਂ, ਇਹ ਤਾਂ ਇਹਨਾਂ ਦੀ ਐਲਟੋ ਨੇ, Toyota Land Cruiser normal car, main list 'ਚ ਹੀ ਨਹੀਂ ਪਾਈ ਇਹ। ਆਡੀ ਆਰ ਟੀ, ਜੀ ਵੈਗਨ, ਬਾਈ ਜੀ ਵੈਗਨ ਦੀ ਬੇਇੱਜ਼ਤੀ ਹੋ ਗਈ। ਇੰਡੀਅਨ ਲੋਕਾਂ ਦੇ ਲਈ ਇਸ ਤੋਂ ਅੱਗੇ ਕੁਝ ਨਹੀਂ ਹੈ ਜੀ ਵੈਗਨ ਤੋਂ ਅੱਗੇ। ਤਾਂ ਬਸ ਇਹ ਸਭ ਕੁਝ ਚੱਲ ਰਿਹਾ ਜੀ ਯੂ ਏ ਈ ਦੇ ਵਿੱਚ ਦੁਬਈ ਪੁਲਿਸ ਦੇ ਲਈ। ਤਾਂ ਇਹ ਸੀਗਾ ਇੱਕ ਵੀਡੀਓ, ਥੋੜਾ ਵੱਖਰਾ ਸੀਗਾ, ਪਰ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਇਹ ਪਸੰਦ ਆਇਆ ਹੋਊਗਾ, ਸ਼ਾਇਦ ਥੋੜੀ ਬਹੁਤ ਜਾਣਕਾਰੀ ਵੀ ਇਹਦੇ ਨਾਲ ਮਿਲੀ ਹੋਊਗੀ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।